WDIC ਨੇ ਕਰਵਾਇਆ Mega Overseas Education Fair। UK, Germany ਤੇ ਆਸਟ੍ਰੇਲੀਆ ਦੇ ਯੂਨੀਵਰਸਿਟੀਜ਼ ਦੇ ਅਫੀਸ਼ੀਅਲਸ ਨਾਲ ਡਾਇਰੈਕਟ ਇੰਟਰਵਿਊ। ਵੱਡੀ ਗਿਣਤੀ 'ਚ ਨੌਜਵਾਨਾਂ ਨੇ ਲਿਆ ਹਿੱਸਾ। ਮਸ਼ਹੂਰ WD immigration consultant ਵੱਲੋਂ ਹੁਸ਼ਿਆਰਪੁਰ 'ਚ ਆਪਣੇ ਦਫ਼ਤਰ ਵਿਖੇ ਖਾਸ ਮੈਗਾ ਓਵਰਸੀਜ਼ ਐਜੂਕੇਸ਼ਨ ਫੇਅਰ ਕਰਵਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ 'ਚ ਨੌਜਵਾਨਾਂ ਅਤੇ ਉਹਨਾਂ ਦੇ ਮਾਪਿਆਂ ਵੱਲੋਂ ਹਿੱਸਾ ਲਿਆ ਗਿਆ। ਇਸ ਸੈਮੀਨਾਰ ਜ਼ਰੀਏ ਬੱਚਿਆਂ ਨੇ ਆਪਣੇ ਵਿਦੇਸ਼ ਜਾ ਕੇ ਪੜ੍ਹਨ ਦੇ ਸੁਪਨੇ ਨੂੰ ਸਾਕਾਰ ਕਰਨ ਲਈ UK, Germany ਤੇ ਆਸਟ੍ਰੇਲੀਆ ਦੀ ਯੂਨੀਵਰਸਿਟੀਜ਼ ਦੇ ਅਫੀਸ਼ੀਅਲਸ ਨਾਲ ਮੁਲਾਕਾਤ ਕੀਤੀ ਤੇ ਸਟੱਡੀ ਵੀਜ਼ਾ ਬਾਰੇ ਜਾਣਦੇ ਹੋਏ WDIC ਨੇ ਇੰਟਰਵਿਊ 'ਚ ਉਹਨਾਂ ਦੀ ਮਦਦ ਕੀਤੀ। ਕਾਫੀ ਨੌਜਵਾਨਾਂ ਵੱਲੋਂ ਇਸ ਪੂਰੇ ਸੈਮੀਨਾਰ ਨੂੰ ਅਟੈਂਡ ਕੀਤਾ ਗਿਆ, ਜਿਸ ਦੇ ਨਾਲ ਹੀ ਉਹਨਾਂ ਨੇ ਇਸ ਐਜੂਕੇਸ਼ਨ ਫੇਅਰ ਦੀ ਸ਼ਲਾਘਾ ਵੀ ਕੀਤੀ ਅਤੇ WDIC ਵੱਲੋਂ ਕੁਝ ਖਾਸ ਬੈਨੀਫੀਸ਼ੀਅਲਸ ਵੀ ਉਹਨਾਂ ਨੂੰ ਦਿੱਤੇ ਗਏ। ਇਸ ਮੈਗਾ ਓਵਰਸੀਜ਼ ਐਜੂਕੇਸ਼ਨ ਫੇਅਰ ਦੇ ਰਾਹੀਂ ਨੌਜਵਾਨਾਂ ਨੂੰ ਆਪਣੇ UK, Germany ਤੇ ਆਸਟ੍ਰੇਲੀਆ ਦੀ ਯੂਨੀਵਰਸਿਟੀਜ਼ ਦੇ ਵਿੱਚ ਪੜ੍ਹਨ ਦੇ ਲਈ ਉੱਥੋਂ ਦੇ ਅਫੀਸ਼ੀਅਲਸ ਨਾਲ ਮੁਲਾਕਾਤ ਕਰਨ ਅਤੇ ਨਾਲ ਹੀ ਨਾਲ ਡਾਇਰੈਕਟ ਇੰਟਰਵਿਊ ਅਤੇ ਡਾਇਰੈਕਟ ਆਫਰ ਲੈਟਰ ਦਾ ਵੀ ਫਾਇਦਾ ਮਿਲਿਆ ਅਤੇ ਨੌਜਵਾਨਾਂ ਵੱਲੋਂ ਇਸ ਦੀ ਸ਼ਲਾਘਾ ਕੀਤੀ ਗਈ। ਵੱਡੀ ਗਿਣਤੀ ਦੇ ਵਿੱਚ ਨੌਜਵਾਨ ਬੱਚੇ ਆਪਣੇ ਮਾਪਿਆਂ ਦੇ ਨਾਲ ਇਸ ਪੂਰੇ ਐਜੂਕੇਸ਼ਨ ਫੇਅਰ ਦਾ ਲਾਭ ਉਠਾਉਂਦੇ ਨਜ਼ਰ ਆਏ। ਮਸ਼ਹੂਰ WD immigration consultant ਵੱਲੋਂ ਹੁਸ਼ਿਆਰਪੁਰ 'ਚ ਆਪਣੇ ਦਫ਼ਤਰ ਵਿਖੇ ਖਾਸ ਮੈਗਾ ਓਵਰਸੀਜ਼ ਐਜੂਕੇਸ਼ਨ ਫੇਅਰ ਕਰਵਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ 'ਚ ਨੌਜਵਾਨਾਂ ਅਤੇ ਉਹਨਾਂ ਦੇ ਮਾਪਿਆਂ ਵੱਲੋਂ ਹਿੱਸਾ ਲਿਆ ਗਿਆ। ਇਸ ਸੈਮੀਨਾਰ ਜ਼ਰੀਏ ਬੱਚਿਆਂ ਨੇ ਆਪਣੇ ਵਿਦੇਸ਼ ਜਾ ਕੇ ਪੜ੍ਹਨ ਦੇ ਸੁਪਨੇ ਨੂੰ ਸਾਕਾਰ ਕਰਨ ਲਈ UK, Germany ਤੇ ਆਸਟ੍ਰੇਲੀਆ ਦੀ ਯੂਨੀਵਰਸਿਟੀਜ਼ ਦੇ ਅਫੀਸ਼ੀਅਲਸ ਨਾਲ ਮੁਲਾਕਾਤ ਕੀਤੀ ਤੇ ਸਟੱਡੀ ਵੀਜ਼ਾ ਬਾਰੇ ਜਾਣਦੇ ਹੋਏ WDIC ਨੇ ਇੰਟਰਵਿਊ 'ਚ ਉਹਨਾਂ ਦੀ ਮਦਦ ਕੀਤੀ। ਕਾਫੀ ਨੌਜਵਾਨਾਂ ਵੱਲੋਂ ਇਸ ਪੂਰੇ ਸੈਮੀਨਾਰ ਨੂੰ ਅਟੈਂਡ ਕੀਤਾ ਗਿਆ, ਜਿਸ ਦੇ ਨਾਲ ਹੀ ਉਹਨਾਂ ਨੇ ਇਸ ਐਜੂਕੇਸ਼ਨ ਫੇਅਰ ਦੀ ਸ਼ਲਾਘਾ ਵੀ ਕੀਤੀ ਅਤੇ WDIC ਵੱਲੋਂ ਕੁਝ ਖਾਸ ਬੈਨੀਫੀਸ਼ੀਅਲਸ ਵੀ ਉਹਨਾਂ ਨੂੰ ਦਿੱਤੇ ਗਏ। ਇਸ ਮੈਗਾ ਓਵਰਸੀਜ਼ ਐਜੂਕੇਸ਼ਨ ਫੇਅਰ ਦੇ ਰਾਹੀਂ ਨੌਜਵਾਨਾਂ ਨੂੰ ਆਪਣੇ UK, Germany ਤੇ ਆਸਟ੍ਰੇਲੀਆ ਦੀ ਯੂਨੀਵਰਸਿਟੀਜ਼ ਦੇ ਵਿੱਚ ਪੜ੍ਹਨ ਦੇ ਲਈ ਉੱਥੋਂ ਦੇ ਅਫੀਸ਼ੀਅਲਸ ਨਾਲ ਮੁਲਾਕਾਤ ਕਰਨ ਅਤੇ ਨਾਲ ਹੀ ਨਾਲ ਡਾਇਰੈਕਟ ਇੰਟਰਵਿਊ ਅਤੇ ਡਾਇਰੈਕਟ ਆਫਰ ਲੈਟਰ ਦਾ ਵੀ ਫਾਇਦਾ ਮਿਲਿਆ ਅਤੇ ਨੌਜਵਾਨਾਂ ਵੱਲੋਂ ਇਸ ਦੀ ਸ਼ਲਾਘਾ ਕੀਤੀ ਗਈ। ਵੱਡੀ ਗਿਣਤੀ ਦੇ ਵਿੱਚ ਨੌਜਵਾਨ ਬੱਚੇ ਆਪਣੇ ਮਾਪਿਆਂ ਦੇ ਨਾਲ ਇਸ ਪੂਰੇ ਐਜੂਕੇਸ਼ਨ ਫੇਅਰ ਦਾ ਲਾਭ ਉਠਾਉਂਦੇ ਨਜ਼ਰ ਆਏ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।